ਕਹਿੰਦੀ, "ਅੰਕਲ, ਸੈਮੀ ਸਰਕਲ।" ਮੈਂ ਕਿਹਾ, "Semi circle, red, white, purple, ਤੇ ਕਿੰਨਾ ਸੋਹਣਾ ਲੱਗਦੇ ਵੱਖ-ਵੱਖ ਰੰਗ। ਕੀ ਬਣਨਾ ਵੱਡੀ ਹੋ ਕੇ?" ਮੈਂ ਦੂਜੇ ਪਾਸੇ ਚੱਲਿਆ। ਕਹਿੰਦੀ, "ਪੁਲਿਸ।" ਮੈਂ ਕੀ ਪਤਾ, ਐਵੇਂ ਹਾਸੇ ਹਾਸੇ 'ਚ। ਹਾਂਜੀ, ਕਿੱਕਲੀ ਕਲੀਰ ਦੀ ਤੇ ਪੱਗ ਮੇਰੇ ਵੀਰ ਦੀ। ਸਾਡੇ ਫੋਕ ਗੀਤਾਂ ਦੇ ਵਿੱਚ ਬਹੁਤ ਵੱਡੇ ਵੱਡੇ ਰਾਜ਼ ਛੁਪੇ ਆ।
ਧੰਨਵਾਦ ਕਰਨਾ ਚਾਹੁੰਦੇ ਆ ਸਾਰੇ ਸਪਾਂਸਰਸ ਦਾ, ਜਿਹੜੇ ਸਾਡੇ ਨਾਲ ਪਹਿਲੇ ਦਿਨ ਤੋਂ ਸਾਡੇ ਨਾਲ ਖੜੇ ਆ। ਸਭ ਤੋਂ ਜ਼ਿਆਦਾ ਜਿਹਨੇ ਸਾਨੂੰ ਪਿਆਰ ਦਿੱਤਾ, ਸਾਡੇ ਨਾਲ ਪਹਿਲੇ ਦਿਨ ਤੋਂ ਖੜੇ ਆ, ਉਹ ਨੇ ਮੈਕਨੈਲ ਕਾਲਜ ਤੋਂ ਮਿਸਟਰ ਜੁਗਨਦੀਪ ਸਿੰਘ ਸੰਧੂ ਤੇ ਫਿਰ ਸਾਡੇ IPL।
Hello, hello, thank you, thank you ਹਸਰਤ, ਬਹੁਤ ਬਹੁਤ। ਮੈਂ ਥੋੜਾ ਜਿਹਾ ਐਕਸਪਲੇਨ ਕਰ ਦਿਆਂ ਦਾ ਰੀਜ਼ਨ ਇੱਕੋ ਹੀ ਆ, 2 ਮਿੰਟ ਹੀ ਲੈਣੇ ਤੁਹਾਡੇ, ਮੈਨੂੰ ਪਤਾ ਸਾਰੇ ਮੇਲਾ ਦੇਖਣ ਹੀ ਆਏ ਹੋ ਆ। ਜੇ ਇੰਨਾ ਵੱਡਾ ਮੇਲਾ ਸਾਰਿਆਂ ਦੇ ਲਈ ਮੁਫਤ ਦੇ ਵਿੱਚ ਇਕੱਠੇ ਹੋਣ ਦਾ ਸਬੱਬ ਬਣਦਾ, ਤੇ ਉਹ ਸਾਡੇ ਜਿਹੜੇ ਸਪਾਂਸਰ ਆ, ਉਹਨਾਂ ਦੀ ਬਦੌਲਤ ਹੁੰਦਾ। ਮੈਨੂੰ ਪਤਾ ਇਹ ਚੀਜ਼ਾਂ ਬਾਹਲੀਆਂ ਸੁਣਨੀਆਂ ਚੰਗੀਆਂ ਨਹੀਂ ਲੱਗਦੀਆਂ, ਪਰ ਵਿਦੇਸ਼ੀ ਧਰਤੀ ਦੇ ਉੱਤੇ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ ਕਿ ਇਹ ਗਰਾਊਂਡ ਆ ਜਿਹੜੀ, ਇਹ ਗਰਾਊਂਡ ਨੂੰ ਹਾਇਰ ਕਰਨ ਦਾ ਹੀ 22,000 ਡਾਲਰ ਖਰਚਾ ਆ, ਪਲੱਸ ਸਟੇਜ, ਪਲੱਸ ਹੋਰ। ਦੇਖੋ ਗੱਲਾਂ ਕਿੱਥੇ ਪਹੁੰਚਦੀਆਂ। ਤੇ ਇੱਕ ਵਾਰੀ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਸਾਰੇ ਮੇਰਾ ਸੁਣ ਲਿਓ, ਜਿਹੜੇ ਸਾਡੇ ਸਪਾਂਸਰ ਹੈਗੇ ਆ। 2 ਮਿੰਟ 'ਚ ਆਪਾਂ ਉਸ ਚੀਜ਼ ਨੂੰ ਮੁਕਾ ਲੈਂਦੇ ਆ। ਪਹਿਲੇ ਮੈਕੈਲਨ ਕਾਲਜ ਤੋਂ ਜੁਗਨਦੀਪ ਸਿੰਘ ਜਵਾਹਰ ਵਾਲਾ, ਕੋਈ ਜਾਣਦਾ ਉਹਨਾਂ ਨੂੰ? ਜਿਸ ਬਲੈਕਟਾਊਨ ਕੌਂਸਲ ਦੇ ਵਿੱਚ ਅਸੀਂ ਹੈਗੇ ਆ, ਉਹ ਇਸ ਕੌਂਸਲ ਦੇ ਕੌਂਸਲਰ ਵੀ ਆ। ਤਾੜੀਆਂ ਜ਼ਰੂਰ ਮਾਰਿਓ ਉਹਨਾਂ ਲਈ। ਸਾਡੇ ਪੰਜਾਬੀਆਂ ਦੇ ਲਈ, ਸਾਰਿਆਂ ਦੇ ਲਈ ਮਾਣ ਦੀ ਗੱਲ ਹੈ ਇਹ ਕਿ ਉਹ ਕੌਂਸਲਰ ਵੀ ਆ ਤੇ ਇਸ ਮੇਲੇ ਦੇ ਪਿਛਲੇ 10 ਸਾਲ ਤੋਂ ਪ੍ਰੈਜ਼ੈਂਟਰ ਵੀ ਆ, ਕਿਉਂਕਿ ਪਿਆਰ ਵੀ ਹੁੰਦਾ ਹੈ। ਮੇਰੇ ਸ਼ੁਰੂ ਤੋਂ ਫਰੈਂਡ, ਆਪਾਂ ਇਕੱਠੇ ਕੰਮ ਕਰਦੇ ਆ ਹਰ ਚੀਜ਼ ਦੇ ਵਿੱਚ। ਤੇ ਧੰਨਵਾਦ ਜੁਗਨਦੀਪ ਸਿੰਘ ਜਵਾਹਰ ਵਾਲਾ। ਅਮਰੀਕਾ, ਕੈਨੇਡਾ ਚੋਂ ਫੋਨ ਆਉਂਦਾ ਤੇ ਕਹਿੰਦੇ, "ਤੁਹਾਡਾ ਮੇਲਾ ਕਦੋਂ ਨੂੰ ਆ?" ਉਹਨਾਂ ਤੱਕ ਇਨਫੋਰਮੇਸ਼ਨ ਪਹੁੰਚਾਉਣ ਵਾਲਾ, ਸਾਡੀਆਂ ਮਾਤਾਵਾਂ, ਮਾਵਾਂ, ਭੈਣਾਂ ਜਿਹੜੇ ਇੰਡੀਆ ਤੋਂ ਆਏ ਆ, ਇੰਡੀਆ ਤੱਕ ਉਹਨਾਂ ਦੀਆਂ ਖਬਰਾਂ ਪਹੁੰਚਾਉਣ ਵਾਲਾ ਸਾਡਾ ਮੀਡੀਆ। ਮੈਂ ਇੱਕ ਵਾਰੀ ਜ਼ਰੂਰ ਬੇਨਤੀ ਕਰੂੰਗਾ, ਸਾਰਾ ਮੀਡੀਆ ਜ਼ਰੂਰ ਸਟੇਜ ਦੇ ਉੱਤੇ ਇਕੱਠਾ ਹੋਵੇ।
ਧਾਰੀਆ ਸਾਹਿਬ, ਬਹੁਤ ਬਹੁਤ ਧੰਨਵਾਦ ਸਾਰੀ ਇਸ ਮੇਲੇ ਦੀ ਟੀਮ ਦਾ, ਸਪੈਸ਼ਲੀ ਸਰਦਾਰ ਹਰਕੀਰਤ ਸਿੰਘ ਸੱਧਰ ਭਾਜੀ ਦਾ। ਬਸ ਇਹਨਾਂ ਲਈ ਮੈਂ ਦੋ ਸ਼ਬਦ ਕਹਿਣੇ ਚਾਹੁੰਦਾ। ਜਿਹੜੀ ਇਹਨਾਂ ਦੀ ਮੈਂ ਕਾਬਲੀਅਤ ਦੇਖੀ ਹੈ, ਜਿਹੜਾ ਇਹਨਾਂ ਦਾ ਕੰਮ ਦੇਖਿਆ, ਜਦੋਂ ਮੈਂ ਜਦੋਂ ਤੁਰੇ ਸੀ ਪਹਿਲੀ ਇਹਨਾਂ ਦੀ ਕਿਤਾਬ ਪੜ੍ਹੀ, ਤਾਂ ਉਹਦੇ ਵਿੱਚ ਜਿਹੜਾ ਸੰਘਰਸ਼ ਨੂੰ ਲੈ ਕੇ ਜਾਂ ਪਹਿਲਾਂ ਜਦੋਂ ਤੁਰੇ ਸੀ ਕੱਢੀ, ਇੱਥੇ ਸਾਰਾ ਆਸਟ੍ਰੇਲੀਆ ਵਾਈਡ ਦੇਖਿਆ, ਫਿਰ ਇਹਨਾਂ ਨੇ ਕਿਸਾਨੀ ਸੰਘਰਸ਼ ਤੇ ਕਿਤਾਬ ਲਿਖੀ, ਫਿਰ ਲਾਹੌਰ ਤੇ ਲਿਖੀ, ਹੁਣ ਜ਼ਿਲ੍ਹਾ ਹੁਸ਼ਿਆਰਪੁਰ ਤੇ ਇਹਨਾਂ ਨੇ ਆਪਣੇ ਜ਼ਿਲ੍ਹੇ ਨੂੰ ਰਿਪਰੈਜ਼ੈਂਟ ਕੀਤਾ।
ਸੋ ਇਹ ਆਪਣੇ ਜਿਹੜੀ ਆਉਣ ਵਾਲੀ ਜਨਰੇਸ਼ਨ ਦੇ ਲਈ ਸਾਰਾ ਕੁਝ ਬੰਦ ਕਰ ਰਹੇ ਆ ਕਿਤਾਬ ਦੇ ਜ਼ਰੀਏ। ਤੇ ਮੈਂ ਬੇਨਤੀ ਕਰਦਾ ਵੀ ਇਹੋ ਜਿਹੇ ਹੀਰੇ ਆ ਜਿਹੜੇ ਤੁਹਾਡੇ ਸ਼ਹਿਰਾਂ ਦੇ ਵਿੱਚ, ਦੇਖੋ, ਤੁਹਾਨੂੰ ਆਪਣੇ ਸੱਭਿਆਚਾਰ ਨਾਲ ਜੋੜਨ ਲਈ, ਕਲਚਰ ਨਾਲ ਜੋੜਨ ਲਈ ਇਕੱਠੇ ਵੀ ਕਰਦੇ ਆ, ਔਰ ਸਾਡਾ ਇਤਿਹਾਸ ਸਾਡੇ ਬੱਚਿਆਂ 'ਚ ਜਗਦਾ ਰਵੇ, ਜਿਉਂਦਾ ਰਵੇ, ਉਹਨਾਂ ਨੂੰ ਕਿਤਾਬਾਂ 'ਚ ਬੰਦ ਕਰਦੇ ਆ। ਅਜਿਹੇ ਬੰਦਿਆਂ ਦੀ ਕਦਰ ਕਰਿਆ ਕਰੋ, ਕਿਉਂਕਿ ਸਾਡੀ ਕਮਿਊਨਿਟੀ ਦੇ ਵਿੱਚ ਜ਼ਿਆਦਾ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦਾ ਜ਼ਿਆਦਾ ਅਸਰ ਰਹਿੰਦਾ। ਪਰ ਜਿਹੜੇ ਬੰਦੇ ਸਾਡੇ ਬੱਚਿਆਂ ਲਈ, ਸਾਡੇ ਫਿਊਚਰ ਲਈ ਕੁਛ ਨਾ ਕੁਛ ਸਾਂਭ ਕੇ ਰੱਖ ਕੇ ਗਏ ਆ, ਜਿਵੇਂ ਇਹਨਾਂ ਨੇ ਕਿਹਾ ਕੁੱਜੇ 'ਚ ਸਮੁੰਦਰ, ਇਹ ਵੀ ਆਪਣਾ ਇਤਿਹਾਸ ਕੁੱਜੇ 'ਚ ਪਾਈ ਜਾਂਦੇ ਆ ਕਿਤਾਬਾਂ ਦੇ ਜ਼ਰੀਏ। ਸੋ ਇਹਨਾਂ ਦੀ ਕਦਰ ਕਰਿਆ ਕਰੋ ਜੀ। ਬਹੁਤ ਧੰਨਵਾਦ ਸਾਰੀ ਟੀਮ ਦਾ, ਸਾਰੇ ਆਰਗੇਨਾਈਜੇਸ਼ਨ ਦਾ ਬਹੁਤ ਬਹੁਤ ਧੰਨਵਾਦ ਜੀ, ਮੈਨੂੰ ਇੱਥੇ 2 ਮਿੰਟ ਬੁਲਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿਸੇ ਚੀਜ਼ ਦਾ ਧੁਰਾ ਵਰਕ ਕਰਦਾ ਨਾ, ਇਹ ਧੁਰੇ ਦੀ ਤਰ੍ਹਾਂ ਕਮਿਊਨਿਟੀ ਦੇ ਵਿੱਚ ਕੰਮ ਕਰਦੇ ਨੇ। ਭਾਜੀ, nice to see you here. ਹਾਂਜੀ, ਤੁਸੀਂ ਬਹੁਤ ਤਗੜਾ ਕੰਮ ਕੀਤਾ ਵਾ ਆਪਣੀ ਕਮਿਊਨਿਟੀ ਦੇ ਵਿੱਚ। ਅਸੀਂ ਤੁਹਾਡੇ ਵਾਸਤੇ ਤੰਦਰੁਸਤੀ ਤੇ ਲੰਮੀ ਉਮਰ ਦੀਆਂ ਦੁਆਵਾਂ ਕਰਦੇ ਹਾਂ। ਇਦਾਂ ਹੀ ਤੁਸੀਂ ਖੁਸ਼ ਰਹੋ ਤੇ ਖੁਸ਼ਹਾਲ ਰਹੋ।
ਬਹੁਤ ਬਹੁਤ ਧੰਨਵਾਦ ਧਾਰੀਆ ਸਾਹਿਬ ਜੀ। ਇਹ ਕੰਮ ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਇੱਥੇ ਆਪਣਾ ਬਹੁਤ ਵੱਡਾ ਮੇਲਾ ਲਾਇਆ, ਇਸੇ ਤਰ੍ਹਾਂ ਗੇਮਸ ਹੋਏ ਨੇ, ਇਹ ਸਾਰੀ ਆਪਣੀ ਕਮਿਊਨਿਟੀ ਦੇ ਸਹਿਯੋਗ ਨਾਲ ਹੀ ਕਾਮਯਾਬ ਹੋ ਸਕਦਾ ਹੈ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਣੀ ਕਮਿਊਨਿਟੀ ਪੂਰਾ ਸਹਿਯੋਗ ਦਿੰਦੀ ਇਹਨਾਂ ਕੰਮਾਂ 'ਚ। Thank you.
ਜੀ, ਮੇਲਾ ਦੇਖਿਆ ਅੱਜ, ਬਹੁਤ ਵਧੀਆ ਆਨੰਦ ਆਇਆ। ਬੱਚਿਆਂ ਦੀ ਪਰਫਾਰਮੈਂਸ ਬੜੀ ਭੰਗੜੇ ਦੀ ਬੜੀ ਵੈਰੀ ਨਾਈਸ ਸੀ ਤੇ ਨਾਲ ਹੀ ਜਿਹੜਾ ਪ੍ਰੋਗਰਾਮ ਇਹਨੇ ਪੇਸ਼ ਕੀਤਾ ਧਾਰੀਏ ਹੁਣੀਂ ਤੇ ਸੰਦਰ ਸਾਹਿਬ ਹੁਣੀਂ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਇਹਨਾਂ ਨੇ, ਬਹੁਤ ਸੋਹਣਾ। ਤੇ ਤੁਸੀਂ ਬੋਲੋ ਜੀ ਹੁਣ ਕੁਛ।
ਅਸੀਂ ਅੱਜ ਦੇ ਮੇਲੇ ਵਿੱਚ ਆਏ ਹਾਂ ਤੇ ਅੱਜ ਦਾ ਮੇਲਾ ਜਿਹੜਾ ਬੜਾ ਭਰਪੂਰ ਭਰਿਆ ਹੋਇਆ ਹੈ ਤੇ ਸਭ ਪਾਸੇ ਰੌਣਕਾਂ ਹੀ ਰੌਣਕਾਂ ਨੇ। ਅੱਗੇ ਨਾਲੋਂ ਜ਼ਿਆਦਾ ਵਧੀਆ ਹੈ ਕਿਉਂਕਿ ਪਿਛਲੇ ਸਾਲ ਸ਼ਾਇਦ ਥੋੜ੍ਹੀ ਜਿਹੀ ਬਾਰਿਸ਼ ਹੋ ਗਈ ਸੀ। ਇਸ ਵਾਰ ਮੌਸਮ ਬੜਾ ਵਧੀਆ ਤੇ ਲੋਕ ਬੜਾ ਇੰਜੋਏ ਕਰ ਰਹੇ ਹੈ। ਰੰਗਾ ਰੰਗ ਪ੍ਰੋਗਰਾਮ ਦੇਖ ਕੇ ਆਏ ਹਾਂ ਤੇ ਹੁਣ ਉਸ ਤੋਂ ਬਾਅਦ ਗੇਮਾਂ ਦੇਖਾਂਗੇ ਤੇ ਬਾਕੀ ਖਾਣ ਪੀਣ ਦਾ ਬੜਾ ਸਟਾਲ ਲੱਗੇ ਹੋਏ ਨੇ। ਲੋਕ ਪੂਰੀ ਤਰ੍ਹਾਂ ਇੰਜੋਏ ਕਰ ਰਹੇ ਆ ਤੇ ਅਸੀਂ ਵੀ ਪੂਰੀ ਤਰ੍ਹਾਂ ਇੰਜੋਏ ਕਰ ਰਹੇ ਹਾਂ ਤੇ ਲੱਗਦਾ ਜਿਵੇਂ ਅਸੀਂ ਪੰਜਾਬ ਆਏ ਹੋਏ ਹਾਂ।
Hi, my name's Judy.
And my name's Meha.
We performed for Rhythm of Bhangra today at the Vaisakhi Mela, and it was really nice representing our culture and showcasing it to everyone around. So, yeah.
ਆਪਣਾ ਨਾਮ ਦਰਜ। ਬਾਜ਼ਾਰ ਤੋਂ ਹਰਿੰਦਰ ਸਿੰਘ ਜੀ, ਉਹ ਵੀ ਪਲੀਜ਼ ਸਟੇਜ ਤੇ ਆਉਣ। ਸਾਡੇ ਹਰਿੰਦਰ ਭਾਜੀ, ਪਲੀਜ਼ ਆਓ, ਤੁਹਾਡੀਆਂ ਫੋਟੋ ਅਸੀਂ ਕਰਦੇ, ਤੁਸੀਂ ਸਾਰਿਆਂ ਦੀਆਂ ਕਰਦੇ ਹਾਂ। ਤੇ ਪਰਮ ਨਰਾਇਣ
ਸੰਗਤ ਹੁੰਮ ਹੁਮਾ ਕੇ ਪੁੱਜੀ ਹੈ, ਦੂਰੋਂ ਨੇੜਿਓਂ ਆਏ ਹੋ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਇਸ ਵਿਸਾਖੀ ਮੇਲੇ ਦੇ ਉੱਤੇ। ਔਰ ਮੇਲਾ ਜਿਹੜਾ ਹੁੰਦਾ, ਜਿਵੇਂ ਹਰ ਵਾਰ ਆਪਾਂ ਕਹੀਦਾ ਕਿ ਮੇਲਿਆਂ ਦੇ ਨਾਲ ਹੁੰਦਾ, ਜਿਹੜੇ ਬੱਚੇ ਪਰਫਾਰਮ ਕਰ ਰਹੇ ਹੈਗੇ ਨੇ, ਜਿੰਨੇ ਵੀ ਪਾਰਟਿਸਪੈਂਟ ਹੈਗੇ ਨੇ, ਉਹਨਾਂ ਦੀ ਬਜਾਏ ਜਦੋਂ ਤੁਸੀਂ ਆਉਂਦੇ ਹੋ, ਧੰਨਵਾਦ ਕਰਦੇ ਹੋ ਉਹਨਾਂ ਦਾ, ਤੇ ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। ਔਰ ਵਧਾਈਆਂ ਪ੍ਰਭਜੋਤ ਭਾਜੀ ਨੂੰ ਪਹਿਲਾਂ ਤਾਂ। ਗੁਲਾਬੀ ਪੱਗ ਬੰਨ੍ਹ ਕੇ ਆਏ ਹੋ, ਬਣਦੀ ਤਾਂ ਅੱਜ ਲਾਲ ਸੀਗੀ ਭਾਜੀ ਤੁਹਾਡੀ।
ਇਹ ਲਾਲ ਵਾਲਾ ਦਾ ਲਾਲ ਦਾ ਭੈਣ ਭਰਾ ਰੰਗ ਹੈ ਇਹ।
ਬਹੁਤ ਜੀ ਆਇਆਂ ਨੂੰ ਇਜਾਜ਼ ਖਾਨ ਸਾਹਿਬ, ਭਾਈ ਜੀ ਆਇਆਂ ਨੂੰ।
Thank you ਜੀ, thank you, ਸ਼ੁਕਰੀਆ।
ਜੀ ਭਾਜੀ।
Thank you very much ਜੀ, ਬਹੁਤ ਅੱਛਾ ਲੱਗਾ।
ਦੋ ਸ਼ਬਦ ਤੁਸੀਂ ਵੀ ਦੱਸ।
ਇੱਕ ਬੁੱਕ ਸੀ ਮੇਰੇ ਹਿੱਸੇ ਦਾ ਲਾਹੌਰ, ਤੇ ਮੈਂ ਜੇ ਕਹੂੰਗਾ ਕਿ ਉਹ ਲਾਹੌਰ ਮੈਂ ਕਿਹਨਾਂ ਨੂੰ ਸਮਰਪਿਤ ਕਰਦਾ? ਇਜਾਜ਼ ਖਾਨ ਜੀ ਨੂੰ। ਸਾਡੇ ਵੀਰ ਨੇ, ਜਦੋਂ ਅਸੀਂ ਲਾਹੌਰ ਦੇ ਵਿੱਚ ਜਾਂਦੇ ਆ ਤੇ ਆਪਣਾਪਨ ਉੱਥੇ ਇੰਨਾ ਕੁ ਜ਼ਿਆਦਾ ਲੱਗਦਾ ਕਿ ਅਸੀਂ ਭੁੱਲ ਜਾਈਦਾ ਕਿ ਦੂਜੇ ਦੇਸ਼ 'ਚ ਆਏ ਹੋਏ ਆ। ਇਹ ਸਰਹੱਦਾਂ, ਇਹ ਜਿਹੜੀਆਂ ਸੀਮਾਂ, ਇਹ ਕੁਝ ਵੀ ਨਹੀਂ ਰਹਿ ਜਾਂਦੀਆਂ। ਦੋ ਸ਼ਬਦ ਇਜਾਜ਼ ਖਾਨ ਜੀ, ਪਲੀਜ਼।
Thank you ਜੀ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਆਰਗੇਨਾਈਜ਼ਰ ਨੇ ਇਸ ਮੇਲੇ ਦੇ, ਤੁਹਾਨੂੰ ਬੜੀ ਬੜੀ ਵਧਾਈ। ਇਹ ਤੁਸੀਂ ਜਿਹੜਾ ਕੰਮ ਕਰਨ ਡਏ ਹੋ ਆਪਣੇ ਕਲਚਰ ਨੂੰ ਉਜਾਗਰ ਕਰਨ ਵਾਸਤੇ, ਆਪਣੀ ਜ਼ੁਬਾਨ ਨੂੰ, ਆਪਣੀਆਂ ਰਸਮਾਂ ਰਿਵਾਜ, ਇਹ ਬਹੁਤ ਵੱਡਾ ਕੰਮ ਹੈ ਤੇ ਇਹ ਵਾਹਿਗੁਰੂ ਤੇ ਰੱਬ ਹੀ ਤੁਹਾਨੂੰ ਇਹਦਾ ਅਵਾਰਡ ਦੇਗਾ। ਵੈਸੇ ਹੀ ਪਾਕਿਸਤਾਨ ਦੇ ਵਿੱਚ ਮੈਂ, ਪਰਮਜੋਤ, ਮਨਿੰਦਰ ਸਿੰਘ ਤੇ ਬਲਰਾਜ ਸੰਘਾ ਤੇ ਇੱਕ ਬਾਜਵਾ ਸਾਹਿਬ, ਅਸੀਂ ਚਾਰ ਬੰਦੇ ਪਾਕਿਸਤਾਨ ਗਏ ਮੇਰੇ ਭਤੀਜੇ ਦੇ ਵਿਆਹ ਤੇ ਦਸੰਬਰ ਦੇ ਵਿੱਚ। ਉੱਥੇ ਸਾਰਾ ਫਿਰ ਤੁਰ ਕੇ ਜਦੋਂ ਜਿੱਥੇ ਮਨਾਰੇ ਪਾਕਿਸਤਾਨ ਹੈ ਲਾਹੌਰ ਦੇ ਵਿੱਚ, ਉੱਥੇ ਆ ਕੇ ਅਸੀਂ ਖੜ੍ਹੇ ਹੋਏ ਤੇ ਅਸੀਂ ਇਹੀ ਉੱਥੇ ਡਿਸਾਈਡ ਕੀਤਾ ਕਿ ਵੀ ਯਾਰ, ਇੱਕ ਵਿਸਾਖੀ ਦਾ ਮੇਲਾ ਜਿਹੜਾ ਨਾ, ਇੱਕ ਸਾਂਝਾ ਪੰਜਾਬ ਦਾ, ਇੱਥੇ ਜ਼ਰੂਰ ਹੋਣਾ ਚਾਹੀਦਾ। ਤੇ ਹਰਕੀਰਤ ਜੀ, ਤੇ ਤੁਸੀਂ ਤਿਆਰੀ ਕਰ ਲਓ, ਅਗਲਾ ਜਿਹੜਾ ਮੇਲਾ ਹੈ ਉਹ ਅਸੀਂ ਇਹ ਕੋਸ਼ਿਸ਼ ਕਰਨੀ ਹੈ ਕਿ ਲਾਹੌਰ ਮਨਾਰੇ ਪਾਕਿਸਤਾਨ ਦੇ ਵਿੱਚ ਹੋਵੇ। Thank you.
Thank you, thank you Ijaz Khan ਜੀ, ਬਹੁਤ ਬਹੁਤ ਧੰਨਵਾਦ। ਤੇ ਸਾਡੇ ਵੀਰ ਵਿਕਾਸ ਮੱਲ ਜੀ, ਸੁਮਿਤ ਜੀ, ਪਲੀਜ਼ ਆ ਜਾਓ ਤੁਸੀਂ ਵੀ, ਸੁਮਿਤ ਜੀ। ਤੇ ਸਾਡੇ ਅਨਮਿਊਟ ਤੋਂ ਸਨੀ ਭਾਜੀ ਵੀ ਪਹੁੰਚੇ ਆ, ਪਲੀਜ਼ ਉਹ ਵੀ ਆਓ। ਵਿਕਾਸ ਜੀ, ਬੁੱਕ ਆਈ ਆ ਜ਼ਿਲ੍ਹਾ ਹੁਸ਼ਿਆਰਪੁਰ, ਪਿਛਲੇ 4200 ਤੋਂ ਲੈ ਕੇ 5000 ਸਾਲ ਦੀ ਹਿਸਟਰੀ ਆ। ਅਸੀਂ ਸਾਰਿਆਂ ਨੇ ਸੁਣਿਆ ਹੈ ਕਿ ਦਿੱਲੀ ਜਿੱਤੀ ਆ। ਜਦੋਂ ਦਿੱਲੀ ਜਿੱਤੀ ਗਈ ਆ ਤੇ ਜੋ ਉਦੋਂ ਆਪਣੇ ਸ਼ੁਰੂਆਤ ਹੋਈ ਸੀ, ਉਹ ਭੁੰਗਾ ਹਰਿਆਣਾ ਸ਼ਹਿਰ ਆ ਹੁਸ਼ਿਆਰਪੁਰ ਡਿਸਟ੍ਰਿਕਟ ਦਾ, ਉੱਥੋਂ ਹੋਈ ਆ। ਬਹੁਤ ਨਵੀਆਂ ਹੋਰ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਉਸ ਬੁੱਕ ਦੇ ਵਿੱਚ ਆ। ਤੁਸੀਂ ਬੁੱਕ ਉਹ ਸਟਾਲ ਲੱਗਾ, ਉੱਥੋਂ ਲੈ ਵੀ ਸਕਦੇ ਆ, ਜਿਹੜੇ ਹੁਸ਼ਿਆਰਪੁਰ ਨਾਲ ਜਾਂ ਹਿਸਟਰੀ ਪੜ੍ਹਨ ਨਾਲ ਰਿਲੇਟਡ ਆ। ਤੇ ਸਭ ਤੋਂ ਵੱਡਾ ਧੰਨਵਾਦ ਵਿਕਾਸ ਜੀ ਦਾ। ਹੁਣ ਮੇਰੇ ਨਾਲ ਪਿੱਛੇ ਗੱਲ ਕਰਕੇ ਹਟੇ ਆ ਕਿ ਮੈਂ 500 ਕਿਤਾਬ ਛਪਵਾ ਕੇ ਤੇ ਸਾਰਿਆਂ ਦੇ ਵਿੱਚ ਵੰਡਣੀ ਆ, ਤਾਂ ਕਿ ਸਾਡੇ ਜ਼ਿਲ੍ਹੇ ਦੇ ਬਾਰੇ ਸਾਰਿਆਂ ਨੂੰ ਪਤਾ ਲੱਗ ਸਕੇ। ਜ਼ਰੂਰ ਤਾੜੀਆਂ ਮਾਰਿਓ ਵਿਕਾਸ ਜੀ ਦੇ ਲਈ, ਜਿਹੜੇ ਪੰਜਾਬੀ ਬੋਲੀ ਦੇ, ਆਪਣੇ ਪਰਿਵਾਰਾਂ ਦੇ, ਆਪਣੇ ਸੱਭਿਆਚਾਰਾਂ ਦੇ ਲਈ ਇੰਨਾ ਕੁਝ ਕਰਦੇ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਟਾਈਮ ਤਾਂ 10 ਮਿੰਟ ਸੀ, ਪਰ ਸ਼ਾਰਟ ਕਰਕੇ ਇਹਨਾਂ 5 ਕਰ ਦਿੱਤਾ। ਇੱਕ ਐ ਮੇਰਾ ਦੁਨੀਆ ਵੇਖੇ, ਲੱਖ ਲੱਖ ਲਾਹਨਤਾਂ ਪਾਵੇ, ਲੱਖਾਂ ਐ ਮੇਰਾ ਸਤਿਗੁਰ ਵੇਖੇ, ਫੇਰ ਵੀ ਗਲ ਨਾ ਲਾਵੇ। ਪਹਿਲੀ ਕਵਿਤਾ ਹੈ ਜੀ POP। ਦੱਸ ਤਾਂ ਸਹੀ ਮਾਣ ਬੱਤੀਏ ਪੰਜਾਬਣੀਏ ਨੀ, POP ਕਿੱਥੋਂ ਕਰਵਾਇਆ ਈ? 200-250 ਡਾਲਰ ਲਾਉਣੀ ਏ, ਨੱਕ ਜਿਹਾ ਚੜ੍ਹਾਉਣੀ ਏ, ਨੈਣਾਂ ਤੇ ਤੀਰ ਚਲਾਉਣੀ ਏ, ਚੋਬਰਾਂ ਦੇ ਸੀਨੇ ਅੱਗ ਲਾਉਣੀ ਏ, ਹਰ ਪਾਸੇ ਭੜਥੂ ਪਾਇਆ ਈ। ਇੱਕ ਵਾਰੀ ਦੱਸ ਤਾਂ ਸਹੀ POP ਕਿੱਥੋਂ ਕਰਵਾਇਆ ਈ? ਕੋਕਾ ਚਮਕਾਉਣੀ ਏ, ਝਾਂਜਰ ਛਣਕਾਉਣੀ ਏ, ਲੱਕ ਮਟਕਾਉਣੀ ਏ, ਸੱਗੀ ਫੁੱਲ ਲਾਉਣੀ ਏ, ਕਾਲੀਆਂ ਐਨਕਾਂ ਲਾਉਣੀ ਏ, ਨਵਾਂ ਚੰਨ ਚੜ੍ਹਾਇਆ ਈ। ਸੱਚ ਸੱਚ ਦੱਸ ਤਾਂ ਸਹੀ POP ਕਿੱਥੋਂ ਕਰਵਾਇਆ ਈ?
Range Rover, Mercedes, BMW, top ਦੀਆਂ ਗੱਡੀਆਂ 'ਚ ਘੁੰਮਦੀ ਏ, ਬੀਚਾਂ ਤੇ ਤਾਰੀਆਂ ਲਾਉਣੀ ਏ, ਕਰਾਂ ਬਾਜ਼ੀਆਂ ਲਾਉਣੀ ਏ, ਮੇਮਾਂ ਨੂੰ ਮਾਤ ਪਾਉਣੀ ਏ। ਸਿਖਰ ਦੁਪਹਿਰੇ ਚੰਨ ਚੜ੍ਹਾਇਆ ਈ, ਇੱਕ ਵਾਰੀ ਦੱਸ ਤਾਂ ਸਹੀ, POP ਕਿੱਥੋਂ ਕਰਾਇਆ ਈ? ਮਹਿਫਲਾਂ ਵਿਆਹਾਂ ਪਾਰਟੀਆਂ ਵਿੱਚ ਜਾਨੀ ਏ, ਗੀਤ ਗਾਉਣੀ ਏ, ਬੋਲੀਆਂ ਪਾਉਣੀ ਏ, ਲੱਕ ਮਟਕਾਉਣੀ ਏ, ਲਹਿੰਗਾ ਚੋਲੀ ਸ਼ਰਾਰਾ ਪਾਉਣੀ ਏ, ਬਹਿ ਜਾ ਬਹਿ ਜਾ ਕਰਾਉਣੀ ਏ, ਸੌਣ ਮਹੀਨੇ ਚਰਖਾ ਕੱਤਦੀ ਏ, ਪੀਂਘਾਂ ਝੂਟਦੀ ਏ, ਮਾਲ ਪੂੜੇ ਖਾਨੀ ਏ, ਦਿਲ ਨੂੰ ਹੌਲ ਜਿਹਾ ਪਾਇਆ ਈ, ਬਹੁਤ ਸੋਹਣਾ ਕੰਮ ਕਰਵਾਇਆ ਈ, ਦੱਸ ਤਾਂ ਸਹੀ POP ਕਿੱਥੋਂ ਕਰਾਇਆ ਈ? ਮੂੰਹ ਤਾਂ ਤੇਰਾ ਮੇਰੇ ਗੋਡੇ ਵਰਗਾ, ਡਾਲਰ ਲਾ ਕੇ ਚਿਹਰਾ ਚਮਕਾਇਆ ਈ, ਬੱਲੇ ਬੱਲੇ ਬਈ ਸ਼ਾਬਾਸ਼ ਸ਼ਾਬਾਸ਼, ਨਾਕਾ ਲਾਇਆ ਸਾਲੀਆਂ ਨੇ, 400-500 ਡਾਲਰ ਲੈ ਕੇ ਰਿਵਰ ਕਟਾਇਆ ਈ, ਬੋਲ ਕੇ ਨਹੀਂ ਦੱਸਣਾ ਤਾਂ ਮੈਸੇਜ ਹੀ ਕਰ ਦੇ, ਸਾਰਿਆਂ ਨੂੰ ਪਿੱਛੇ ਪਾਇਆ ਈ, ਇੱਕ ਵਾਰੀ ਦੱਸ ਤਾਂ ਸਹੀ POP ਕਿੱਥੋਂ ਕਰਵਾਇਆ ਈ?
ਇਹਨਾਂ ਦੀ ਕਿਤਾਬ ਨੂੰ ਪਿਆਰ ਦਿਓ ਤੇ ਕਿਤਾਬਾਂ ਪੜ੍ਹਨ ਦੇ ਲਈ ਆਪਣੇ ਘਰ ਲਾਇਬ੍ਰੇਰੀ ਜ਼ਰੂਰ ਬਣਾਓ। ਇਸ ਦੇ ਨਾਲ ਇਹ ਕਿਤਾਬ ਹੈਗੀ ਆ ਕਾਵਿ ਸੁਨੇਹੇ, 12 ਮਾਹਾਂ ਵਿਚਾਲੇ ਵਿਕਸਦੀ ਕੁਦਰਤੀ ਸੋਹਜ ਤੇ ਝਲਕਦਾ ਕਿਰਤੀ ਸੱਭਿਆਚਾਰ। ਬਹੁਤ ਬਹੁਤ ਧੰਨਵਾਦ ਭਾਜੀ, ਤੁਹਾਡੀ ਕਿਤਾਬ ਨੂੰ ਬਹੁਤ ਬਹੁਤ ਪਿਆਰ ਤੇ ਸਲਾਮ। ਟਰੋਫੀ ਕਹਿ ਲਓ, ਫੱਟੀ ਕਹਿ ਲਓ, ਪੰਜਾਬੀ ਵਿਰਾਸਤ ਵੱਲੋਂ ਸਾਡੇ ਵੀਰ ਬਰਿੰਦਰ ਭਾਜੀ, ਪਲੀਜ਼ ਜੇ ਇੱਥੇ ਮੇਰੀ ਆਵਾਜ਼ ਸੁਣਦੇ ਤਾਂ ਜ਼ਰੂਰ ਆਉਣ। ਉਹਨਾਂ ਨੇ ਇਹ ਜਿਹੜੀ ਹੈਗੀ ਆ ਫੱਟੀ ਦੇ ਟਾਈਪ ਦੀ ਇੱਕ ਟਰੋਫੀ ਬਣਾ ਕੇ ਸਾਨੂੰ ਭੇਂਟ ਕੀਤੀਆਂ। ਬਹੁਤ ਬਹੁਤ ਧੰਨਵਾਦ। ਸਿੱਖਣੀ ਬਹੁਤ ਔਖੀ ਹੈ, ਜਿਹਨਾਂ ਦੇ ਹਾਲਾਤਾਂ 'ਚ ਅਸੀਂ ਤੁਰੇ ਫਿਰਦੇ ਹਾਂ। ਬੱਚਿਆਂ ਨੂੰ ਪੰਜਾਬੀ ਬੋਲੀ ਦੇ ਨਾਲ ਜੋੜ ਕੇ ਰੱਖਣਾ ਤੇ ਇਸ ਵਾਰ ਜਿਨ੍ਹਾਂ ਦੇ ਬੱਚੇ ਸ਼ਨੀਵਾਰ ਨੂੰ ਪੰਜਾਬੀ ਸਿੱਖਦੇ ਆ, ਗੁਰਦੁਆਰੇ ਦੇ ਵਿੱਚ ਆਉਂਦੇ ਆ, ਪਲੀਜ਼ ਹੱਥ ਖੜ੍ਹਾ ਕਰਿਓ। ਤੁਸੀਂ ਸਾਰੇ ਜਾਣਦੇ ਹੋਣੇ ਆ, ਬਹੁਤ ਘਾਲਣਾ ਆ। ਕਿੱਥੋਂ ਪੰਜਾਬੀ ਨੂੰ ਸ਼ੁਰੂ ਕਰਕੇ 20 ਬੱਚਿਆਂ ਤੋਂ, ਮੈਨੂੰ ਦੱਸਦੇ ਸੀਗੇ, ਸ਼ੁਰੂ ਕਰਕੇ ਅੱਜ ਤਕਰੀਬਨ 1000 ਦੇ ਕਰੀਬ ਬੱਚੇ ਜਿਹੜੇ ਆ ਪੰਜਾਬੀ ਬੋਲੀ ਦੇ ਨਾਲ ਸਿੱਖਣ ਦੇ ਲਈ ਇਹਨਾਂ ਦੇ ਸਕੂਲ ਦੇ ਨਾਲ, ਗੁਰੂ ਨਾਨਕ ਪੰਜਾਬੀ ਸਕੂਲ ਦੇ ਨਾਲ ਜੁੜੇ ਆ। ਬਹੁਤ ਬਹੁਤ ਧੰਨਵਾਦ। ਤੇ ਆਪਣੇ ਪੰਜਾਬੀ ਵਿਰਾਸਤ ਤੋਂ ਬਰਿੰਦਰ ਭਾਜੀ ਵੱਲੋਂ ਬਣਾਈ ਹੋਈ ਟਰੋਫੀ, ਕਹਿੰਦਾ ਮੈਂ ਸਪੈਸ਼ਲ ਤੌਰ ਤੇ ਪੰਜਾਬੀ 'ਚ ਲਿਖਿਆ ਤੇ ਇਹਨਾਂ ਨੂੰ ਜ਼ਰੂਰ ਦੇਣੀ ਆ। ਤੇ ਬਹੁਤ ਬਹੁਤ ਧੰਨਵਾਦ ਬਰਿੰਦਰ ਜੀ ਤੇ ਡਾਕਟਰ ਸੁਰਿੰਦਰ ਜੀ, thank you very much.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਪ੍ਰੀਤ ਕੌਰ ਹੈ ਔਰ ਅਸੀਂ ਅੱਜ ਇੱਥੇ ਸਿਡਨੀ ਬਲੈਕਟਾਊਨ 'ਤੇ ਰਹਿੰਦੇ ਹਾਂ ਤੇ ਅਸੀਂ ਵਿਸਾਖੀ ਮੇਲੇ 'ਚ ਆਏ ਹਾਂ। ਹਰ ਸਾਲ ਆਈਦਾ ਹੈ ਤੇ ਮੇਰੇ ਬੱਚੀਆਂ ਹਰ ਸਾਲ ਪਰਫਾਰਮ ਕਰਦੀਆਂ ਨੇ ਤੇ ਬਹੁਤ ਅੱਛਾ ਲੱਗਦਾ ਹੈ ਜਦੋਂ ਆਪਣੇ ਕਲਚਰ ਨੂੰ ਆਪਣੇ ਬੱਚੇ ਰਿਪਰੈਜ਼ੈਂਟ ਕਰਦੇ ਨੇ ਤੇ ਦੇਖ ਕੇ ਖੁਸ਼ੀ ਹੁੰਦੀ ਹੈ ਔਰ ਹਰ ਸਾਲ ਇੱਦਾਂ ਹੱਸਦੇ ਵਸਦੇ ਰਹੀਏ ਔਰ ਆਪਣੇ ਕਲਚਰ ਨੂੰ ਰਿਪਰੈਜ਼ੈਂਟ ਕਰਦੇ ਰਹੀਏ ਤੇ ਹਮੇਸ਼ਾ ਵਿਸਾਖੀ ਮੇਲੇ ਚੱਲਦੇ ਰਹਿਣ, ਖੁਸ਼ੀਆਂ ਮਾਣਦੇ ਰਹੀਏ। Thank you so much.
Thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲੈਕਟਾਊਨ ਸ਼ੋਅ ਗਰਾਊਂਡ ਦੇ ਵਿੱਚ 22ਵਾਂ ਵਿਸਾਖੀ ਮੇਲਾ ਹੋ ਰਿਹਾ ਜੀ, ਬੜੀ ਧੂਮਧਾਮ ਦੇ ਨਾਲ। ਵਾਹਿਗੁਰੂ ਦਾ ਸ਼ੁਕਰ ਹੈ, ਅੱਜ ਬਹੁਤ ਵਧੀਆ ਮੌਸਮ ਆ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਆ। ਜਿੰਨੇ ਵੀ ਸਟਾਲ ਲੱਗੇ ਆ, ਭਰੇ ਪਏ ਆ ਜੀ। ਹੁਣ ਰੱਸਾਕਸ਼ੀ ਦੇ ਮੁਕਾਬਲੇ ਸ਼ੁਰੂ ਹੋਣ ਲੱਗੇ ਆ ਜੀ। ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਜੀ ਆਪਣੀ ਕਮਿਊਨਿਟੀ ਦੇ ਵਿੱਚ ਇੱਥੇ ਵਿਚਰ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G'day everybody, Warren Kirby, State Member for Riverstone here. I'm at Vaisakhi Mela at the Blacktown Showgrounds. What an incredible event. We have community coming together, celebrating the Harvest Festival. We've got games, there's rides, there's stalls, and thousands and thousands of people. Right behind me now, we're just about to undertake a tug-of-war competition. Really excited to see who's going to come out on top. If you're out and about in the community, make sure you come on down because this is a really, truly fantastic event.
ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਹਰਕੀਰਤ ਸੰਧਰ ਤੇ ਦਵਿੰਦਰ ਧਾਰੀਆ ਜੀ ਦੇ, ਜਿਹੜੇ ਦੇ ਉੱਦਮ ਸਦਕਾ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਆਪਦੀਆਂ ਖੇਡਾਂ ਮਿਲਣ ਦਾ ਇੱਕ ਮੌਕਾ ਮਿਲਦਾ। ਸਾਰੇ ਪੰਜਾਬੀਆਂ ਨੂੰ ਵਿਸਾਖੀ ਮੇਲੇ ਦੀ ਬਹੁਤ ਬਹੁਤ ਵਧਾਈ।
ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਵਿਸਾਖੀ ਮੇਲੇ ਦਾ ਰੌਣਕ ਹੈ, ਬਹੁਤ ਜ਼ਿਆਦਾ ਇਕੱਠ ਹੈ ਇੱਥੇ। ਹੁਣ ਖੇਡਾਂ ਹੋ ਰਹੀਆਂ, ਇਸ ਤੋਂ ਪਹਿਲਾਂ ਰੰਗਾ ਰੰਗ ਪ੍ਰੋਗਰਾਮ ਚੱਲਿਆ ਸੀ ਤੇ ਫ੍ਰੀ ਆ, ਕੋਈ ਐਂਟਰੀ ਨਹੀਂ ਇੱਥੇ। ਖਾਣ ਪੀਣ ਦਾ ਸਮਾਨ ਬਹੁਤ ਜ਼ਿਆਦਾ ਹੈ। ਸਾਰਿਆਂ ਨੂੰ, ਸਭ ਨੂੰ ਧੰਨਵਾਦ, thank you.
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਵਿਸਾਖੀ ਦਾ ਮੇਲਾ ਕਰਾ ਰਿਹਾ ਧਾਰੀਆ ਸਾਹਿਬ ਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਤੇ ਦਿਨ ਵੀ ਬਹੁਤ ਸੋਹਣਾ ਤੇ ਬੜਾ ਇੰਜੋਏ ਹੋਇਆ। ਹਰਿੰਦਰ ਭਾਜੀ ਹੁਣੀ Sanjhe Vichar ਚੈਨਲ ਵਾਲੇ ਹਮੇਸ਼ਾ ਦੀ ਤਰ੍ਹਾਂ ਸੇਵਾ ਲੈ ਰਹੇ ਆ, ਸੰਗਤਾਂ ਨੂੰ ਸਾਰਾ ਕੁਝ ਦਿਖਾ ਰਹੇ ਆ ਤੇ ਸਾਰਿਆਂ ਨੂੰ ਮੇਲੇ ਦੇ ਵਿੱਚੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਲਾ ਮੇਲੀਆਂ ਦਾ। ਜੌਹਲ ਸਾਹਿਬ ਜੀ ਮਿਲ ਗਏ ਸਾਨੂੰ ਤੇ ਹਰਵਿੰਦਰ ਸਿੰਘ ਜੀ, ਸਾਰਿਆਂ ਨੂੰ ਫਤਿਹ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। Very, very chuffed to be here today at the Vaisakhi Mela. Davinder ji, thank you very much for inviting thousands of people over here and celebrating the spirit of Vaisakhi, spirit of giving, spirit of harvest and celebration. Very, very big congratulations to my Sikh community brothers and sisters for being here. As you can see, we are starting over here, the ladies' chair, musical chairs. So we're looking forward to the event. Again, great congratulations. My best wishes. Thank you. I'm Councillor Mohit Kumar from Blacktown Council.
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਥੇ ਬਲੈਕਟਾਊਨ ਦੇ ਸ਼ੋਅ ਗਰਾਊਂਡ ਮੇਲੇ ਤੇ ਆਏ ਆ। ਬਹੁਤ ਜ਼ਿਆਦਾ ਮਜ਼ਾ ਆਉਂਦਿਆ, ਬਹੁਤ ਵਧੀਆ ਲੱਗਣ ਦਿਆ ਵਾ। ਬਹੁਤ ਸਾਰੀਆਂ ਸਟਾਲਾਂ ਖਾਣ ਪੀਣ ਦੀਆਂ, ਹੋਰ ਵੀ ਸਮਾਨ ਦੀਆਂ ਸਟਾਲਾਂ, ਬਹੁਤ ਵਧੀਆ ਲੱਗਣ ਦਿਆ ਵਾ। ਨਾਲੇ ਮੇਲਾ ਪਿਛਲੇ, I think last week ਨੂੰ ਕੈਂਸਲ ਹੋ ਗਿਆ ਸੀਗਾ, ਬਟ ਉਹ ਸੁਣ ਕੇ ਸਾਨੂੰ ਬਹੁਤ ਬੁਰਾ ਲੱਗਾ ਸੀਗਾ, ਬਟ ਹੁਣ ਅੱਜ ਇਹ ਫਿਰ ਤੋਂ ਦੁਬਾਰਾ ਤੋਂ ਇਹਨਾਂ ਨੇ ਆਰਗੇਨਾਈਜ਼ ਕੀਤਾ, ਬਹੁਤ ਵਧੀਆ ਲੱਗਣ ਡਿਆ, ਬਹੁਤ ਜ਼ਿਆਦਾ ਮਜ਼ਾ ਆਉਂਦਾ, ਬਹੁਤ ਜ਼ਿਆਦਾ ਲੋਕ ਇੱਥੇ ਜੁੜੇ ਪਏ ਨੇ। ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ ਪਈਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਪਰਫਾਰਮੈਂਸ ਹੋਈਆਂ, ਬਾਹਰ ਬੱਚਿਆਂ ਲਈ ਖਿਡੌਣੇ ਵਗੈਰਾ ਲੱਗੇ ਆ, ਬਹੁਤ ਮਜ਼ਾ ਆਉਂਦਿਆ ਵਾ। ਤੇ ਸਾਰਿਆਂ ਨੂੰ ਇਹੀ ਆ ਕਿ ਸਾਰੇ ਜਾਣੇ ਆਓ ਤੇ
ਹਰਕੀਰਤ ਸੰਦਰ ਅਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ, ਉਹਨੂੰ ਮੁਬਾਰਕਬਾਦ ਹੈ। ਇਹ ਮੇਲਾ ਹਟ ਹਟ ਕੇ, ਬਦਲ ਬਦਲ ਕੇ, ਪਛੜ ਪਛੜ ਕੇ, ਅੱਗੇ ਪਿੱਛੇ ਕਰ ਕਰਕੇ ਅੱਜ ਜਿਹੜੇ ਸੋਹਣੇ ਨਾਲ ਆਇਆ ਹੈ ਔਰ ਇਸ ਦੀ ਵਧਾਈ ਜਿਹੜੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਜਾਂਦੀ ਹੈ, ਕਿਉਂਕਿ ਪ੍ਰਮਾਤਮਾ ਨੇ ਮੌਸਮ ਸੋਹਣਾ ਬਖਸ਼ਿਆ ਹੈ। ਮੈਂ ਦੋ ਦਹਾਕੇ ਤੋਂ ਜ਼ਿਆਦਾ ਸਮਾਂ ਇਹਨਾਂ ਨੂੰ ਦੇਖਦਿਆਂ ਨੂੰ ਹੋ ਗਿਆ ਹੈ। ਇਹਨਾਂ ਨੂੰ ਮੇਲੇ ਇਸ ਨੂੰ ਛੋਟੇ ਜਿਹੇ ਬੱਚੇ ਸੈਂਕੜਿਆਂ ਦੀ ਗਿਣਤੀ ਤੋਂ ਹਜ਼ਾਰਾਂ ਤੱਕ ਲਿਜਾਂਦਿਆਂ ਨੂੰ ਵੇਖਦਿਆਂ ਨੂੰ ਹੋ ਗਿਆ, ਇਸ ਦੀ ਵਧਾਈ ਇਹਨਾਂ ਨੂੰ ਜਾਂਦੀ ਹੈ। ਸੋ ਅੱਜ ਦਾ ਜਿਹੜਾ ਖੇਡ ਮੇਲੇ ਦਾ ਆਹ ਪੱਖ ਹੈ, ਇਹਦੇ ਵਿੱਚ ਸਾਡੇ ਪਾਸ ਦੋ ਤਿੰਨ ਐਕਟੀਵਿਟੀਆਂ ਜਿਹੜੀਆਂ ਨੇ, ਜਿਹਦੇ ਵਿੱਚ ਰੱਸਾ ਕਸ਼ੀ ਦਾ ਮੁਕਾਬਲਾ, ਨਾਲ ਮੁਕਾਬਲਾ ਮਿਊਜ਼ੀਕਲ ਚੇਅਰ, ਇਸ ਤੋਂ ਇਲਾਵਾ ਚਾਟੀ ਰੇਸ ਵੀ ਕਰਵਾ ਦੇਣੀ ਹੈ। ਤੇ ਅਸੀਂ ਇਹ ਸਾਰਾ ਕੁਝ ਰਲ ਮਿਲ ਕੇ ਮੈਨੂੰ ਲੱਗਦਾ ਕੁੜੇ ਅੱਧੇ ਪੌਣੇ ਘੰਟੇ ਨਜਿੱਠ ਲੈਣਾ ਹੈ। ਤੇ ਆਓ ਆਪਾਂ ਹੁਣ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਜਿਹੜੀ ਪਹਿਲੀ ਰੱਸੇ ਦੀ ਟੀਮ ਹੈ ਆਪਣੇ ਧਾਰੀਆ ਸਾਹਿਬ, ਕਿਹੜੀ ਕਿਹੜੀ ਆ?
ਪਹਿਲਾਂ ਰੱਸਾ ਕਰਾ ਦੇ।
ਇਹ ਰੱਸਾ ਕਰਾ ਦੇ, ਟੀਮ ਕਿਹੜੀ ਕਿਹੜੀ ਆ?
ਟੀਮਾਂ ਜੋ ਹੁਕਮ ਆ ਜੇ, ਜਿਹਦਾ ਦਿਲ ਕਰਦਾ ਰੱਸਾ ਖਿੱਚਣ ਨੂੰ।
ਇਹਦਾ ਮਤਲਬ ਵੀ ਟੀਮਾਂ ਹਜੇ ਰਜਿਸਟਰ ਗੁਰਸ਼ੇਰ ਸਿੰਘ ਜੀ, ਟੀਮਾਂ ਰਜਿਸਟਰ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ, ਜੋ ਇਹ ਮੇਲਾ ਵਿਸਾਖੀ ਮੇਲਾ ਹੋ ਰਿਹਾ, ਜੋ ਵੀਰ ਪ੍ਰਬੰਧਕ ਸਭ ਵੀਰਾਂ ਦੀ ਜੋ ਬੜੇ ਉਤਸ਼ਾਹ ਦੇ ਨਾਲ ਮੇਲਾ ਵੇਖਣ ਆਏ ਹਨ। ਸੋ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਹਾਰਾਜ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਬੱਲੇ ਬੱਲੇ ਹੋਈ ਪਈ ਆ। 22ਵਾਂ ਵਿਸਾਖੀ ਮੇਲਾ ਔਰ ਚਾਰ ਚੁਫੇਰੇ ਰੰਗ ਬਰੰਗੀਆਂ ਚੁੰਨੀਆਂ, ਰੰਗ ਬਰੰਗੀਆਂ ਪੱਗਾਂ, ਇੱਥੇ ਇੱਕ ਨਵਾਂ ਪੰਜਾਬ ਬਣਾ ਕੇ ਬੈਠੇ ਆਂ ਆਪਾਂ। ਔਰ ਇਹ ਪੰਜਾਬ ਹਰ ਸਾਲ ਧਾਰੀਆ ਸਾਹਿਬ ਤੇ ਸੰਦਰ ਹੋਣੀਂ ਹਰ ਸਾਲ ਇਹ ਪੰਜਾਬ ਇੱਥੇ ਇਕੱਠਾ ਕਰਦੇ ਨੇ। ਸਾਡੀਆਂ ਦੁਆਵਾਂ ਨੇ ਇਹ ਇਸੇ ਤਰ੍ਹਾਂ ਹੀ ਮੇਲਾ ਚੱਲਦਾ ਰਹੇ, ਅਗਲੇ 100 ਸਾਲ ਚੱਲਦਾ ਰਹੇ ਤੇ ਪੰਜਾਬੀ ਜਿਹੜੇ ਇੱਦਾਂ ਹੀ ਰੌਣਕਾਂ ਲਾਉਂਦੇ ਰਹਿਣ। ਜਿੰਦਾਬਾਦ ਪੰਜਾਬੀ, ਜਿੰਦਾਬਾਦ ਪੰਜਾਬੀਅਤ, ਜਿੰਦਾਬਾਦ। Thank you.
ਬੜਾ ਜ਼ੋਰ ਲਾਇਆ।
ਪਿੱਛੇ ਪਿੱਛੇ ਹੋ ਜਾਓ, ਬੀਬੀਆਂ ਪਿੱਛੇ ਪਿੱਛੇ, ਕੁਰਸੀਆਂ ਤੋਂ ਦੂਰ ਹੋ ਜਾਓ ਉੱਠ ਕੇ, ਕੁਰਸੀਆਂ ਤੋਂ ਦੂਰ ਹੋ ਜਾਓ ਉੱਠ ਕੇ।
ਮੈਂ ਅੰਕਲ ਕੀ ਕਰੇ ਹੁਣ, ਮੈਂ ਕਿਹਨੂੰ ਕਿਹਨੂੰ ਚੇਅਰ ਦੇਵਾਂ?
ਬੀਬੀਆਂ।
ਸਾਰੇ ਮਾੜਾ ਮਾੜਾ ਪਿੱਛੇ ਪਿੱਛੇ ਹੋ ਜਾਓ।
ਇਹ ਆ ਕੁੜੀਏ, ਕੁੜੀਏ, ਪਿੱਛੇ ਪਿੱਛੇ ਹੋ ਜਾ, ਕੁੜੀਏ, ਬਹਿ ਜਾ, ਕੁੜੀਏ, ਬਹਿ ਜਾ। ਆ ਕੁਰਸੀ ਫੜਾ, ਕੁਰਸੀ ਫੜਾ।
ਹਾਂਜੀ, ਸਾਰੇ ਸਾਂਝਾ ਵਿਚਾਰ ਦੇਖ ਰਹੇ ਸਾਰੀ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਸਿਡਨੀ ਦੇ ਵਿੱਚ ਵਿਸਾਖੀ ਮੇਲਾ ਦੇਖਣ ਆਏ ਹਾਂ। ਦੇਖੋ, ਸਾਰੇ ਆਲੇ ਦੁਆਲੇ ਪੰਜਾਬੀ ਪੰਜਾਬੀ ਨੇ, ਪੂਰੇ ਰੌਣਕਾਂ ਲੱਗੀਆਂ ਨੇ। ਤੇ ਸਭ ਤੋਂ ਵੱਡਾ ਧੰਨਵਾਦ Sanjhe Vichar ਚੈਨਲ ਦਾ ਕਿ ਹਰ ਇੱਕ ਮੂਵਮੈਂਟ ਸਾਡੇ ਸਿਡਨੀ ਦੀ, ਹਰ ਇੱਕ ਸਾਡੇ ਮੇਲੇ ਨੂੰ ਇਹ ਲਾਈਵ ਦਿਖਾਉਂਦੇ ਨੇ, ਸੰਗਤ ਦੇ ਰੂਬਰੂ ਕਰਦੇ ਨੇ। ਸੋ ਸਾਰਿਆਂ ਨੂੰ ਜੀ ਆਇਆਂ ਤੇ welcome ਆਖਦੇ ਹਾਂ ਜੀ ਅਸੀਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਿਸਾਖੀ ਮੇਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸਾਰੀ ਦੁਨੀਆ 'ਚ ਝੂਲਦਾ, ਉਸ ਨੂੰ ਖਾਲਸੇ ਦਾ ਕੇਸਰੀ ਨਿਸ਼ਾਨ ਕਹਿੰਦੇ ਨੇ। ਤੇ ਜਿਹੜੇ ਝੂਲਣ ਦੇ ਜਿਹੜਾ ਸੋਫੇ ਤੇ ਬਹਿ ਕੇ ਰੋਂਦਾ ਸੀ, ਉਹਨੂੰ ਬੱਬੂ ਮਾਨ ਕਹਿੰਦੇ ਨੇ। ਜਿਹੜਾ ਨੱਚਣ ਟੱਪਣ ਵਾਲੇ ਗਾਣੇ ਬੋਲਦਾ, ਉਸ ਨੂੰ ਕਰੋਲਾ ਮਾਨ ਕਹਿੰਦੇ ਨੇ। ਚੱਕ ਲੋ ਧਰ ਲੋ ਵਾਲੇ ਨੂੰ ਗੁਰਮਨ ਮਾਨ ਕਹਿੰਦੇ ਨੇ। ਸਟਾਲੀਅਨ ਵਾਲੇ ਨੂੰ ਅਮਰ ਮਾਨ ਕਹਿੰਦੇ ਨੇ। ਓਸ਼ੋ ਦੇ ਚੇਲੇ ਨੂੰ ਸ਼ੈਰੀ ਮਾਨ ਕਹਿੰਦੇ ਨੇ। ਸੱਤ ਰੰਗੀ ਪੀਂਘ ਵਾਲੇ ਨੂੰ ਗੁਰਸੇਵਕ ਮਾਨ ਕਹਿੰਦੇ ਨੇ। ਜਿਹੜਾ ਬਾਦਲਾਂ ਦੇ ਵੇਲੇ ਰਾਜ ਭਾਗ ਮਾਣਦਾ ਸੀ, ਉਸ ਨੂੰ ਹਰਭਜਨ ਮਾਨ ਕਹਿੰਦੇ ਨੇ। ਉਹ ਜਿਹੜਾ ਗਾਣਿਆਂ 'ਚ ਜ਼ਿਆਦਾਤਰ ਪੈਗ ਤੇ ਹਥਿਆਰਾਂ ਦੀ ਗੱਲ ਕਰਦਾ, ਉਹਨੂੰ ਅੰਮ੍ਰਿਤ ਮਾਨ ਕਹਿੰਦੇ ਨੇ। ਜਿਹੜਾ ਮਾਂ ਨੂੰ ਛੱਡ ਕੇ ਮਾਸੀ ਦਾ ਹੋ ਗਿਆ, ਉਹਨੂੰ ਬੱਤੀ ਵਾਲਾ ਮਾਨ ਕਹਿੰਦੇ ਨੇ। ਉਹ ਗੜਵਾ ਚਾਂਦੀ ਦਾ ਮਰੋੜਾਂ ਵਾਲੇ ਨੂੰ ਬਾਬੂ ਸਿੰਘ ਮਾਨ ਕਹਿੰਦੇ ਨੇ। ਜਿਹੜਾ ਕਾਸਟਰੋ ਦੇ ਚੇਲੇ ਲੱਖੇ ਸਿਧਾਣੇ ਨਾਲ ਤੁਰਿਆ ਫਿਰਦਾ, ਉਸ ਨੂੰ ਅਮਿਤੋਜ ਮਾਨ ਕਹਿੰਦੇ ਨੇ। ਜਿਹਦਾ ਪਿਓ ਲੋਕਾਂ ਦੇ ਪੁੱਤ ਮਰਵਾਉਂਦਾ ਸੀ, ਉਸ ਨੂੰ ਸੋਨੀਆ ਮਾਨ ਕਹਿੰਦੇ ਨੇ। ਖੰਡ ਮਿਸ਼ਰੀ ਨੂੰ ਸਰਗੀ ਮਾਨ ਕਹਿੰਦੇ ਨੇ। ਟੁੱਟੇ ਲੱਕ ਵਾਲੀ ਨੂੰ ਹਾਰਡੀ ਮਾਨ ਕਹਿੰਦੇ ਨੇ। ਸੂਰਮੇ ਜੇਲ੍ਹਾਂ 'ਚ ਤੇ ਗੈਂਗਸਟਰ ਬਾਹਰ ਤੁਰੇ ਫਿਰਦੇ, ਉਸ ਨੂੰ ਸੋਨੀ ਮਾਨ ਕਹਿੰਦੇ ਨੇ। ਜਿਹੜੀ ਝਾੜੂ ਵਾਲਿਆਂ ਦੀ ਐਮਐਲਏ, ਉਹਨੂੰ ਅਨਮੋਲ ਗਗਨ ਮਾਨ ਕਹਿੰਦੇ ਨੇ।
For all types of criminal law, family law, immigration law, conveyancing, and employment matters, please contact Tarandeep Singh on 0470 412 600.